ਹਾਂਜੀ ਦੋਸਤੋ, ਗੁੱਡ ਮਾਰਨਿੰਗ, ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਵੀਡੀਓ ਦੇ ਵਿੱਚ। ਤੇ ਕਰਦੇ ਆਪਾਂ ਸਵਾਗਤ ਤੁਹਾਡਾ। ਲਓ ਵੀ ਚੱਲਦੇ ਹਾਂ ਆਪਾਂ ਅੱਜ ਆਪਣਾ ਬਾਈ ਦੇ ਨਾਲ, ਮੁੰਡੇ ਮੁੰਡੇ ਨਾਲ, ਕਿਉਂਕਿ ਬਾਈ ਦਾ ਕੰਮ ਤੁਸੀਂ ਵੇਖ ਲਓ ਟਰੈਕਟਰ ਦਾ, ਤੁਸੀਂ ਆਪੇ ਗੈਸ ਕਰ ਲਓ ਬਾਈ ਦਾ ਕੰਮ ਕਾਹਦਾ। ਲੈ ਵੀ ਚੱਕ ਲਈ ਆਪਾਂ ਕਾਰ, ਤੇ ਕਾਰ ਤੇ ਜਿਹੜਾ ਕਵਰ, ਤੇ ਕਵਰ ਤੇ ਪਿਆ ਮੋਬਾਈਲ। ਪਹਿਲਾਂ ਮੋਬਾਈਲ ਹੀ ਚੱਕਿਆ, ਐਵੇਂ ਕਵਰ ਦੇ ਵਿੱਚ ਨਾ ਵਲੇਟਿਆ ਜਾਵੇ, ਕਿਉਂਕਿ ਫੋਨ ਫਾਨ ਆਉਂਦੇ ਰਹਿੰਦੇ ਗੇੜੇ ਗੂੜੇ ਵਾਲਿਆਂ ਦੇ। ਬਾਈ ਦਾ ਕੰਮ ਸੁੱਖ ਨਾਲ ਵੱਡਾ। ਤੇ ਲਓ ਜੀ ਲਾਹ ਕੇ ਕਵਰ ਤੇ ਤੁਰ ਪਏ ਆਪਾਂ। ਤੇ ਲਓ ਵੀ ਬੈਠੇ ਗੱਡੀ 'ਚ, ਤੇ ਗੱਡੀ 'ਚ ਬੈਠਣ ਲੱਗੇ ਤੇ ਚਾਬੀ ਆਪਾਂ ਗਏ ਭੁੱਲ। ਚਾਬੀ ਚੱਕ ਕੇ ਕਰਾਂਗੇ ਸਟਾਰਟ। ਗੱਡੀ ਕੱਢਣੀ ਬਹੁਤ ਔਖੀ ਯਾਰ ਬਾਈ ਦੇ ਘਰੋਂ, ਮੋੜ ਮੋੜ ਕੇ ਕੱਢਣੀ ਪੈਂਦੀ, ਪਰ ਤੁਹਾਨੂੰ ਪਤਾ ਵੀ ਆਪਾਂ ਪ੍ਰੋ ਲੈਵਲ ਦੇ ਡਰਾਈਵਰ, ਆਪਦੇ ਆਪ ਨੂੰ ਮੰਨਦੇ ਨਹੀਂ, ਪਰ ਚਲੋ ਸਮਝ ਲਓ। ਕੱਢ ਕੇ ਗੱਡੀ ਤੇ ਪਾ ਲਈ ਰੋਡ ਤੇ, ਤੇ ਖਿੱਚਦੀ ਹੈ ਗੱਡੀ ਵੀਰ ਜੀ ਮਲੋਟ ਨੂੰ, ਕਿਉਂਕਿ ਅਸੀਂ ਚੱਲੇ ਗਿੱਦੜਬਾਹੇ ਸਮਾਨ ਲੈਣ। ਤੇ ਬਾਈ ਦਾ ਨਾ ਕੁਛ ਬਾਈ ਨੂੰ ਰੰਗ ਵਗੈਰਾ ਤੇ ਬਰੱਸ਼ ਵਗੈਰਾ ਚਾਹੀਦੇ ਹੁੰਦੇ ਆ, ਕਿਉਂਕਿ ਬਾਈ ਦਾ ਕੰਮ ਹੀ ਕੁਝ ਇਹੋ ਜਿਹਾ, ਬਾਈ ਨੇ ਖੰਭਿਆਂ ਤੇ ਐਡ ਕਰਨੀ ਹੁੰਦੀ ਆ। ਤੇ ਦੇਖੋ ਬਾਈ, ਤੁਰ ਪਏ ਆਪਾਂ ਮਲੋਟ, ਤੇ ਆਹ ਵੇਖ ਲਓ ਮਲੋਟ ਵਾਲਾ ਚੌਂਕ, ਜਿਹਦਾ ਨਾਂ ਗੁਰੂ ਨਾਨਕ ਚੌਂਕ ਰੱਖਿਆ ਗਿਆ ਵੀ ਹੁਣੀ ਹੁਣੀ। ਤੇ ਆਹ ਵੇਖ ਲਓ ਵੱਡਾ ਰੋਡ ਤੇ ਆ ਗਿਆ ਜਿਹੜੀਆਂ ਨਹਿਰਾਂ ਮਧੀਰ ਆ ਦੂਜੀਆਂ ਆਪਣੀਆਂ ਕਿਹੜੀਆਂ ਨਹਿਰਾਂ ਇਹ ਪਤਾ ਨਹੀਂ, ਚਲੋ ਤੁਸੀਂ ਆਪੇ ਦੇਖ ਲਓ ਯਾਰ ਕਿਹੜੀਆਂ ਨਹਿਰਾਂ, ਭੁੱਲ ਗਿਆ ਮੈਂ। ਪਹੁੰਚ ਗਏ ਗਿੱਦੜਬਾਹੇ ਤੇ ਵੜ ਗਏ ਸ਼ਹਿਰ ਦੇ ਵਿੱਚ। ਤੇ ਇੱਥੇ ਬਹੁਤ ਵੱਡੀ ਦੁਕਾਨ ਆ, ਤੇ ਉੱਥੋਂ ਯਾਰ ਉਹ ਮੱਛੀ ਬੁਰਸ਼ ਵੱਜਦੇ, ਉਹੀ ਲੈਣੇ ਆਪਾਂ, ਤੇ ਰੰਗ ਦੀ ਬਾਲਟੀ ਲੈਣੀ ਆ। ਤੇ ਲਓ ਵੀ ਰੰਗ ਦੀ ਬਾਲਟੀ ਲੈ ਕੇ ਤੇ ਤੁਰ ਪੈਣਾ ਵਾਪਸ। ਤੇ ਲੈ ਵੀ ਇਹ ਸੀ ਆਪਣਾ ਅੱਜ ਦਾ ਨਿੱਕਾ ਜਿਹਾ ਵਲੌਗ। ਤੇ ਹੁਣ ਵੇਂਹਦੇ ਵੇਂਹਦੇ ਸੜਕ ਤੇ ਨਾ ਟਾਈਮ ਹੀ ਥੋੜ੍ਹਾ ਲੱਗਦਾ, ਕਿਉਂਕਿ ਸੜਕ ਆ ਨਾ ਜਿਹੜੀ ਬਹੁਤ ਹੀ ਵਧੀਆ, ਤੇ ਮਲੋਟ ਵੀ ਦੀ ਟਾਈਮ ਬਹੁਤ ਘੱਟ ਲੱਗਦਾ। ਤੇ ਵੇਂਹਦੇ ਵੇਂਹਦੇ ਅਸੀਂ ਨਾ ਪਿੰਡ ਪਹੁੰਚ ਜਾਂਗੇ, ਕਿਉਂਕਿ ਅਸੀਂ ਗਿੱਦੜਬਾਹੇ ਬਸ ਘੰਟੇ 40-45 ਮਿੰਟਾਂ 'ਚ ਹੀ ਮੁੜ ਗਏ, ਘੰਟੇ ਲਗਭਗ। ਤੇ ਆ ਮਾੜਾ ਧਿਆਨ ਰੱਖਿਆ ਕਰੋ, ਜਿਹੜਾ ਕੋਈ ਸੜਕ ਤੇ ਰੋਟੀ ਖਾਂਦਾ ਹੋਵੇ, ਰੋਡ ਗੱਡੀ ਹੌਲੀ ਕਰ ਲਿਆ ਕਰੋ।